ਸਤਿ ਸ਼੍ਰੀ ਅਕਾਲ ਜੀ। ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਸ਼ਬਦ ਵਾਹਿਗੁਰੂ ਸਿਮਰਨ, ਜੋ ਕਿ ਰਿਆੜ ਸਾਹਿਬ ਨੇ ਗਾਇਆ। ਸੋ ਨੋਟੇਸ਼ਨ ਦੇ ਨਾਲ ਦੱਸਾਂਗਾ। ਵਾਹਿਗੁਰੂ, ਹਾਂ ਵਾਹਿਗੁਰੂ, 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 ਵਾਹਿਗੁਰੂ। ਨੋਟੇਸ਼ਨ: ਗਾ ਰੇ ਸਾ ਗਾ, ਪਾ ਮਾ ਗਾ ਮਾ ਪਾ। ਦੁਬਾਰਾ ਫਿਰ, ਗਾ ਰੇ ਸਾ ਗਾ, ਵਾਹਿਗੁਰੂ, ਪਾ ਮਾ ਗਾ ਮਾ ਪਾ, ਹਾਂ। ਇਹ ਵਜਾ ਵੀ ਸਕਦੇ ਹੋ ਇਕੱਲਾ ਤੁਸੀਂ ਤੇ ਨਾਲ ਬੋਲ ਵੀ ਸਕਦੇ ਹੋ। ਵਾਹਿਗੁਰੂ, ਪਾ ਮਾ ਗਾ ਮਾ ਪਾ, ਵਾਹਿਗੁਰੂ, ਰੇ ਸਾ ਨੀ ਸਾ ਰੇ, ਰੇ ਗਾ ਰੇ ਸਾ, ਰੇ ਗਾ ਰੇ ਸਾ, ਸਾ ਰੇ ਗਾ ਰੇ ਗਾ ਸਾ, ਵਾਹਿਗੁਰੂ, ਰੇ ਗਾ ਰੇ ਸਾ, ਰੇ ਗਾ ਰੇ ਸਾ, ਵਾਹਿਗੁਰੂ, ਰੇ ਗਾ ਰੇ ਸਾ, ਵਾਹਿਗੁਰੂ, ਵਾਹਿਗੁਰੂ, ਸਾ ਸਾ ਰੇ ਗਾ ਰੇ ਗਾ ਸਾ। ਅਗਲੀ ਲਾਈਨ, ਤੇਰਾ ਸਭ ਸਦਕਾ ਵਾਹਿਗੁਰੂ, ਪਾ ਪਾ ਧਾ ਧਾ, ਪਾ ਪਾ ਧਾ ਪਾ, ਪਾ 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 ਧਾ ਪਾ ਮਾ, ਤੇਰਾ ਸਭ, ਪਾ ਪਾ ਧਾ ਪਾ, ਤੇਰਾ ਸਭ ਸਦਕਾ, ਪਾ ਪਾ ਧਾ ਪਾ, ਪਾ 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 ਧਾ ਪਾ ਮਾ, ਮਾ ਪਾ ਮਾ ਮਾ ਮਾ, ਵਾਹਿਗੁਰੂ, ਤੇਰੀ ਸਭ ਰਚਨਾ, ਰੇ ਮਾ ਰੇ ਸਾ ਨੀ ਨੀ ਰੇ ਮਾ ਪਾ, ਰੇ ਗਾ ਰੇ ਸਾ, ਤੇਰੀ ਸਭ ਰਚਨਾ ਵਾਹਿਗੁਰੂ। ਓਕੇ, ਤੇਰੀ ਸਭ, ਰੇ ਮਾ ਰੇ ਸਾ, ਇਹ ਤਾਨ ਆ, ਰੇ ਮਾ ਰੇ ਸਾ ਨੀ ਨੀ ਰੇ ਮਾ ਪਾ, ਤੇਰਾ ਸਭ ਸਦਕਾ ਵਾਹਿਗੁਰੂ, ਵਾਹਿਗੁਰੂ, ਹਾਂ ਵਾਹਿਗੁਰੂ। ਇਹਦੇ 'ਚ ਨੀ ਸ਼ੁੱਧ ਵੀ ਲੱਗਦੀ ਹੈ ਔਰ ਨੀ ਕੋਮਲ ਵੀ ਲੱਗਦੀ ਹੈ, ਧਿਆਨ ਰੱਖਣਾ। ਔਰ ਗਾ ਕੋਮਲ ਹੀ ਲੱਗੇਗਾ, ਧਾ ਔਰ ਨੀ ਕੋਮਲ ਲੱਗੇਗੀ ਅੱਗੇ ਜਾ ਕੇ। ਉਮੀਦ ਕਰਦਾ ਤੁਹਾਨੂੰ ਸਮਝ ਆ ਗਿਆ ਹੋਵੇਗਾ ਤੇ thank you so much.